ਉਹ ਮੰਨ ਲਓ ਬੰਦ ਹੋ ਚੁੱਕਿਆ ਹੋਊਗਾ, ਉਹਦੇ 'ਚ ਵੀ ਬਹੁਤ ਖਰਚਾ ਹੋਊਗਾ।
ਨਹੀਂ, ਉਹਦੇ ਭਰਾ ਨੇ ਵੀ ਖਾਲਾ ਛੱਡਿਆ ਜੀ, ਆਦ ਪੂਰੇ ਇੰਟਰਲੋਕ ਲਾਈ, ਉਹਦੇ ਭਰਾ ਨੇ ਛੱਡ ਕੇ ਖਾਲਾ
ਸਰ, 2 ਫੁੱਟ ਖਾਲਾ ਡੂੰਘਾ।
ਨਹੀਂ, ਦੇਖੋ, ਤੁਹਾਡੀ ਗੱਲ ਨਾ ਜਿਹੜੀ ਉਹ ਹੱਲ ਨਹੀਂ ਕਰਦੀ ਪਈ, ਠੀਕ ਹੈ?
ਬਣਾਇਆ।
ਜੀ ਸਰ, ਹੱਲ ਤਾਂ ਹੁੰਦਾ ਜੀ।
ਉਹਦੇ ਵਿੱਚ ਉਹਦੇ ਕੋਲ ਨਾ ਬਹੁਤ ਸਾਰੀ ਆਪਸ਼ਨਸ ਹੈਗੀਆਂ, ਉਹ ਕੋਰਟ ਜਾ ਕੇ ਸਟੇ ਲੈ ਸਕਦਾ ਹੈਗਾ। ਤੁਸੀਂ ਆਹ ਨਹੀਂ ਸੋਚਦੇ ਪਏ। ਫਿਰ ਪ੍ਰਸ਼ਾਸਨ ਵੀ ਤੁਹਾਡੀ ਮਦਦ ਨਹੀਂ, ਫਿਰ ਪ੍ਰਸ਼ਾਸਨ ਵੀ ਤੁਹਾਡੀ ਮਦਦ ਨਹੀਂ ਕਰ ਸਕੂਗਾ।
ਚਲੋ ਉਹ ਤਾਂ ਕੋਰਟ 'ਚ ਸਟੇ ਆਊਗਾ, ਉਦੋਂ ਦੇਖੀ ਜਾਊਗੀ ਜੀ, ਜਦੋਂ ਕੋਰਟ ਦਾ ਸਟੇ ਆਊਗਾ। ਕੋਰਟ ਨੂੰ ਕੋਰਟ 'ਚ ਦੇਖ ਲਾਂਗੇ ਜੀ।
ਨਹੀਂ ਸਰ ਜੀ, ਉਹਦੇ ਭਰਾ ਨੇ ਵੀ ਖਾਲਾ ਛੱਡਿਆ ਹੈਗਾ, ਬਣਾਇਆ, ਉਸ ਹਿਸਾਬ ਨਾਲ
ਇਹ ਗੱਲ ਤਾਂ ਫਿਰ ਉਹੀ ਹੋ ਗਈ ਨਾ
ਨਹੀਂ
ਲਾਇਆ ਹੈਗਾ ਖਾਲਾ ਬਣਾ ਕੇ
ਵੀ ਮੈਂ ਧਰਨਾ ਦਵਾਂਗਾ, ਜੋ
ਸਰ, ਇੱਕ
ਉਹਦਾ।
ਕਹਿ ਰਿਹਾ ਸੀ ਉੱਥੇ ਦੇਖ ਲਾਂਗੇ।
ਨਹੀਂ ਸਰ ਜੀ, ਦੇਖੋ, ਜਦੋਂ ਇਹ ਵੀਰ ਆ, ਦੋ ਘਰ ਆ ਇਹਨਾਂ ਦੇ, ਇੱਕ ਨੇ ਤਾਂ ਬੰਦ ਕਰਤਾ, ਇੱਕ ਛੱਡੀ ਬੈਠਾ, ਤੇ ਇੱਕ ਦੇ ਮੱਥੇ ਕਿੱਡਾ ਖਰਚਾ ਆਊਗਾ ਉਹਨੂੰ ਚਲਾਉਣ ਵਾਸਤੇ?
ਨਹੀਂ ਨਹੀਂ, ਦੇਖੋ, ਮੈਂ ਨਾ ਸਿਰਫ ਹੱਲ ਚਾਹਤਾ ਹੂੰ ਵੀ ਅਸੀਂ ਦੇਖੋ ਜਿਹੜੇ ਹਾਲਾਤ ਹੈਗੇ ਤੁਹਾਨੂੰ ਜ਼ਿਆਦਾ ਸਮਝ ਹੈਗੀ ਉਹਦੀ, ਠੀਕ ਹੈ?
ਚਲੋ ਆਪਾਂ ਐਂ ਕਰੋ ਜੀ, ਆਪਣੀ ਪੰਚਾਇਤ ਪਾਵੇ ਮਤਾ। ਮੇਰੀ ਗੱਲ ਸੁਣੋ ਜੀ, ਪੰਚਾਇਤ ਪਾਵੇ ਮਤਾ, ਸਾਡੀ ਮੰਗ ਇਹ ਆ ਵੀ ਉਹਦੇ ਮੁਤਾਬਕ ਪੰਚਾਇਤ ਮਤਾ ਪਾ ਦੇ।
ਮੈਨੂੰ ਨਹੀਂ ਪਤਾ ਕੀ ਕੁਛ ਹੈ, ਅਸੀਂ ਕਿੰਨਾ ਕਰ ਸਕਦੇ ਹਾਂ। ਤਾਂ ਮੈਂ ਸਿਰਫ ਮੈਂ ਆਹ ਨਹੀਂ ਕਹਿ ਰਿਹਾ ਵੀ ਨਹੀਂ ਅਸੀਂ ਆਹ ਕਰਨਾ ਨਹੀਂ ਹੈ, ਵੀ ਉਹ ਤਾਂ ਅਸੀਂ ਪੱਟਣਾ ਨਹੀਂ ਹੈਗਾ, ਮੈਂ ਆਹ ਵੀ ਚੀਜ਼ ਨਹੀਂ ਕਹਿ ਰਿਹਾ। ਮੈਂ ਜਸਟ ਆਹ ਪੁੱਛਣਾ ਚਾਹੁੰਦਾ ਵੀ ਜੇ ਅਸੀਂ ਉਹ ਨਾ ਕਰਕੇ ਦੂਜੇ ਪਾਸੇ ਤੋਂ ਜਾਈਏ ਜਾਂ ਜੇ ਅਸੀਂ ਉਹ ਕਰਦੇ, ਸਾਨੂੰ ਕੀ ਕੀ ਸਮੱਸਿਆ ਆ ਸਕਦੀ ਹੈ, ਅਸੀਂ ਤੇ ਉਹ ਬਾਰੇ ਵਿਚਾਰ ਕਰਦੇ ਪਏ।
ਚਲੋ ਉਹ ਸਰ ਪੰਚਾਇਤ ਤੋਂ ਆਪਾਂ ਐਂ ਕਰ ਰਹੇ ਹਾਂ, ਪੰਚਾਇਤ
ਠੀਕ ਹੈ।
ਸਰ, ਤੁਸੀਂ ਤੁਹਾਨੂੰ ਪੰਜਾਬੀ ਆ ਜਿਹੜੀ ਪੰਜਾਬੀ ਕਹਿ ਲਓ ਜਾਂ ਕਹਿ ਲਓ ਵੀ ਮਤਲਬ ਸਾਡੀ ਭਾਸ਼ਾ ਨਹੀਂ ਸਮਝ ਆ ਰਹੀ ਜਾਂ ਤੁਸੀਂ ਦੇਖੀ ਨਹੀਂ ਉਹ ਚੀਜ਼, ਉਹ ਤੁਹਾਨੂੰ
ਮਤਾ ਪਾਵੇ, ਉਹਦੇ ਤੇ ਵੀ ਵਿਚਾਰ ਕਰ ਲਊਗੀ ਪੰਚਾਇਤ।
ਨਾ ਨਾ, ਬੋਲੀ ਤਾਂ ਬੋਲੀ ਮੈਨੂੰ ਸਮਝ ਆਉਂਦੀ ਹੈ।
ਨਹੀਂ ਨਹੀਂ ਸਰ, ਇਹ ਸਰ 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 ਤੁਹਾਨੂੰ ਲਿਖੀ ਲਿਖੀ ਚੀਜ਼ ਤਾਂ ਸਮਝ ਆ ਜੂਗੀ ਜਾਂ ਨਕਸ਼ਾ ਤਾਂ ਸਮਝ ਆ ਜੂਗਾ।
ਤੁਸੀਂ ਦੇਖੋ, ਤੁਸੀਂ ਮੈਨੂੰ ਇੱਕ ਗੱਲ ਦੱਸ, ਤੁਸੀਂ ਮੈਨੂੰ ਇੱਕ ਗੱਲ ਦੱਸੀ ਨਹੀਂ ਸੀ, ਠੀਕ ਹੈ? ਤਾਂ ਉਸੇ ਵੇਲੇ ਮੈਂ ਤੁਹਾਨੂੰ ਕਹਤਾ ਜੀ ਮੈਂ ਸੁਣੀ ਨਹੀਂ ਸੀਗੀ।
ਹਾਂ, ਉਹੀ ਗੱਲ ਕਰਦੇ ਆ ਸਰ ਵੀ ਤੁਹਾਨੂੰ ਜਿਹੜੀ ਚੀਜ਼ ਅਸੀਂ ਲਿਖ ਕੇ ਜਾਂ ਨਕਸ਼ਾ ਬਣਾ ਕੇ ਦੇ ਦਈਏ, ਉਵੇਂ ਤਾਂ ਸਮਝ ਆ ਜੂਗੀ।
ਚਿੰਤਾ ਨਾ ਕਰੋ, ਮੈਂ ਮੰਨ ਤਾਂ ਹੀ ਨਹੀਂ ਲਵਾਂਗਾ, ਮੈਨੂੰ ਕੁਝ ਵੀ ਕਹਿ ਸਕਦੇ
ਨਹੀਂ
ਨਹੀਂ ਸਰ, ਨਹੀਂ ਨਹੀਂ,
ਆ।
ਨਹੀਂ, ਐ ਨਹੀਂ, ਐ ਕਿਉਂ ਕਵਾਂਗੇ ਸਰ?
ਮਾੜੇ ਮਾੜੇ ਜਸ਼ਿੰਦਰ ਮੈਨੂੰ ਸਰ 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 ਅਸੀਂ ਵੀ ਹੈਗੇ ਜੀ।
ਅਸੀਂ ਤਾਂ ਹੱਲ ਕੱਢਣਾ ਹੈ ਨਾ।
ਦੇਖੋ, ਦੋ ਤਿੰਨ ਗੱਲਾਂ ਨੇ ਜੀ।
ਹਾਂਜੀ
ਆਪਾਂ ਇਹਨੂੰ ਐਮ ਕਹੀਏ, ਪੰਚਾਇਤ ਮਤਾ ਪਾਵੇ, ਉਸ ਮਤੇ ਦੇ ਆਧਾਰ ਦੇ ਉੱਤੇ ਉਹਨੂੰ ਸੁਣ ਲਓ ਜੀ, ਸੁਣ ਬੇਨਤੀ ਸੁਣ ਲਓ।
ਹਾਂਜੀ, ਦੇਖੋ,
ਉਸ ਮਤੇ ਦੇ ਆਧਾਰ ਦੇ ਉੱਤੇ ਜੇ ਤਾਂ ਆਪਾਂ ਨੂੰ ਕੋਈ ਉਹਦੇ ਚ ਆਉਂਦੀ ਹੋਈ ਡਿਫੀਕਲਟੀ, ਕੋਈ ਪ੍ਰੋਬਲਮ ਆਉਂਦੀ ਹੋਈ, ਫਿਰ ਉਹਦੇ ਬਾਰੇ ਅਗਲੀ ਵਿਚਾਰ ਹੋ ਜੇ।
ਠੀਕ ਹੈ,
ਜੇ ਨਹੀਂ, ਫਿਰ ਉਹਦੇ ਹਿਸਾਬ ਦੇ ਨਾਲ ਉਹ ਗੱਲ ਹੱਲ ਹੋਣੀ ਚਾਹੀਦੀ ਹੈ। ਦੂਜੀ ਗੱਲ, ਦੂਜਾ ਮਸਲਾ ਹੈਗਾ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਵੀ ਕਿਵੇਂ ਹੋ ਗਿਆ, ਕੀ ਹੋ ਗਿਆ।
ਠੀਕ ਹੈ, ਹਾਂਜੀ
ਦੇਖੋ, ਉਹਦੇ ਵਿੱਚ ਐਮਐਲਏ ਅਮੋਲਕ ਸਿੰਘ ਦਾ ਪੂਰੀ ਤਰ੍ਹਾਂ ਦੇ ਨਾਲ ਇਨਵੋਲਵਮੈਂਟ ਆ, ਉਹਦੇ ਕਰਕੇ ਤੇ ਸਾਰੀ ਗੱਲ ਵਿਗੜੀ ਆ।
ਜੀ,
ਜਦੋਂ ਕਿਸੇ ਬੰਦੇ ਨੂੰ ਇਹ ਹੋਵੇ ਨਾ ਵੀ ਐਮਐਲਏ ਮੇਰੀ ਮੁੱਠੀ 'ਚ ਆ, ਉਦੋਂ ਉਹ ਕਿਸੇ ਪ੍ਰਸ਼ਾਸਨ ਦੀ, ਕਿਸੇ ਅਧਿਕਾਰੀ ਦੀ ਨਹੀਂ ਸੁਣਦਾ ਗਾ, ਠੀਕ ਹੈ ਨਾ?
ਹਾਂਜੀ ਜੀ
ਇਹੀ ਵਜ੍ਹਾ ਸੀ ਵੀ ਨਾਲੇ ਬੰਦਿਆਂ ਤੇ ਗੋਲੀਆਂ ਚਲਾਤੀਆਂ, ਨਾਲੇ ਬੰਦੇ ਗ੍ਰਿਫਤਾਰ ਕਰਵਾਤੇ। ਚਲੋ ਉਹ ਤਾਂ ਚੰਗੀ ਗੱਲ ਹੋਈ ਆ ਵੀ ਪ੍ਰਸ਼ਾਸਨ ਨੇ ਮੁੜ ਕੇ ਉਹਦੀ ਇਨਕੁਆਇਰੀ ਕੀਤੀ, ਉਹਦੇ ਵਿੱਚ ਬੰਦਿਆਂ ਨੂੰ ਇਨੋਸੈਂਟ ਮਤਲਬ ਬੇਗੁਨਾਹ ਪਾ ਕੇ ਉਹਨਾਂ ਨੂੰ ਛੱਡਤਾ, ਚੰਗਾ ਹੋਇਆ, ਇਹਦੇ ਨਾਲ ਮਾਹੌਲ ਕਾਫੀ ਉਹ ਹੋਇਆ।
ਜੀ
ਹੁਣ ਮਸਲਾ ਇਹ ਆ ਵੀ ਜਦੋਂ ਬੰਦੇ ਤੇ ਕੋਈ ਇਸ ਤਰ੍ਹਾਂ ਨਾਲ ਸ਼ਰੇਆਮ ਗੋਲੀਆਂ ਚੱਲਦੀਆਂ, ਪ੍ਰਸ਼ਾਸਨ ਨੂੰ ਦਿੱਤੀਆਂ ਹੋਈਆਂ ਵੀਡੀਓ ਤੁਸੀਂ ਵੀ ਦੇਖ ਲਓ, ਵੀ ਉਹ ਬੰਦੇ ਦੀ ਹਜੇ ਤੱਕ ਕੋਈ ਗ੍ਰਿਫਤਾਰੀ ਨਾ ਹੋਵੇ, ਠੀਕ
ਜੀ।
ਨਾ ਅਸਲਾ ਜ਼ਬਤ ਹੋਇਆ।
ਆ ਨਾ? ਉਹਨਾਂ ਦਾ ਕੋਈ ਅਸਲਾ ਜ਼ਬਤ ਨਾ ਹੋਵੇ।
ਨਹੀਂ ਨਹੀਂ, ਦੇਖੋ,
ਨਹੀਂ ਨਹੀਂ, ਸੁਣ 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 ਲਓ, ਸਾਡੀ ਬੇਨਤੀ ਸੁਣ ਲਓ ਜੀ ਪੂਰੀ।
ਉਹ ਮੈਂ ਪੰਚਾਇਤ ਇੱਕ ਮਿੰਟ ਬਾਅਦ ਚ ਅਨਾਉਂਸ ਕਰੇਗਾ।
ਵੀ ਉਹਨਾਂ ਦੀ ਜੇ ਗ੍ਰਿਫਤਾਰੀ ਹੋਊਗੀ, ਇੱਕ ਤਾਂ ਬੰਦਿਆਂ ਦੇ ਪਹਿਲਾਂ ਹੀ ਇੰਨਾ ਕੁਛ ਹੋ ਗਿਆ, ਘਰ ਭੰਨ ਤੇ ਲੋਕਾਂ 'ਚ, ਠੀਕ ਹੈ ਨਾ। ਵੀਡੀਓ ਮੈਂ ਆਪ ਖੁਦ ਆ ਕੇ ਵੀਡੀਓ ਇੱਥੇ ਪੱਤਰਕਾਰਾਂ ਨੂੰ ਲੈ ਕੇ ਬਣਾਈ, ਸਰਪੰਚ ਦੇ ਘਰ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਿਆ, ਕੋਈ ਸਮਾਨ ਨਹੀਂ ਛੱਡਿਆ ਉਹਨਾਂ ਨੇ ਘਰ ਦਾ ਇਹਨਾਂ ਦੇ ਦਾ।
ਜੀ ਜੀ।
LCD, ਇਹਨਾਂ ਦੇ DVR, ਇਹਨਾਂ ਦੇ ਮਤਲਬ ਜਿਹੜੇ ਕੈਮਰੇ ਸੀਗੇ, ਇਹਨਾਂ ਦੀ ਗੱਡੀ ਸੀ, ਇਹਨਾਂ ਦਾ ਫਲੱਸ਼ ਸੀਗੀ ਇਹਨਾਂ ਦੀ, ਠੀਕ ਹੈ ਨਾ, ਇਹਨਾਂ ਦੇ ਵਾਸ਼ ਬੇਸ਼ਨ ਸੀਗੇ, ਫਰਿੱਜਾਂ ਸੀ, ਉਹ ਭੰਨਿਆ ਤੋੜਿਆ। ਉਦੋਂ ਬਿਨਾਂ ਬਹੁਤ ਜਿਹੜਾ ਸਮਾਨ ਸੀਗਾ ਉਹ ਕੀਮਤੀ ਚੱਕ ਕੇ ਲੈ ਗਏ ਨਾਲ ਉਹ।
ਤੁਸੀਂ FIR 'ਚ ਕਿਸੇ ਦਾ ਨਾਮ ਹੀ ਪਵਾਇਆ ਵਾ?
ਸਰ FIR ਤਾਂ ਕਿਉਂਕਿ ਸਾਡੇ ਬਿਆਨਾਂ ਤੇ ਹੋਈ ਨਹੀਂ ਗਈ, ਬਿਆਨਾਂ ਤੇ ਹੋਈ ਆ ਪੁਲਿਸ ਵਾਲਿਆਂ ਦੇ ਤੇ। ਉਹ ਹੁਣ ਬਿਆਨ
ਇਹਦੀ ਇਹਨਾਂ ਨੇ ਇੱਕ ਪਵਾਈ ਹੈ ਨਾ FIR ਮੇਰੇ ਖਿਆਲ ਤੋਂ ਵੀ ਜਿਹੜੀ ਤੁਹਾਡੇ ਘਰ ਤੇ ਹਮਲਾ ਹੋਇਆ ਹੈਗਾ।
ਇਹਦਾ ਜੀ ਉਦੋਂ ਭੱਜੇ ਹੋਏ ਸੀ ਬਾਹਰ ਉਹ।
ਸਾਡਾ ਵੀ ਘਰ ਭੰਨ ਗਏ ਜੀ।
ਇਹਨਾਂ ਦੇ ਸਾਰੇ ਬੰਦਿਆਂ ਨੇ, ਸੁਣੋ ਜੀ ਮਾੜੀ ਜਿਹੀ ਗੱਲ, ਬਿਆਨ ਦਿੱਤੇ ਹੋਏ ਆ ਪੁਲਿਸ ਕੋਲੇ।
ਜੀ।
ਕੱਲ ਵੀ SSP ਸਾਹਿਬ ਨੂੰ ਸਾਡੀ ਕਮੇਟੀ ਮਿਲੀ ਆ, SP ਸਾਹਿਬ ਵੀ ਇੱਥੇ ਹੀ ਆ, ਅਸੀਂ ਉਹਨਾਂ ਨੂੰ ਵੀ ਕਿਹਾ।
ਹਾਂਜੀ।
ਉਹ ਬਿਆਨਾਂ ਨੂੰ ਜਿਹਨੂੰ ਅਸੀਂ 161 ਦੇ ਬਿਆਨ ਕਹਿੰਦੇ ਆ, ਉਹ ਸਾਡੇ ਬੰਦੇ ਨੇ ਦਿੱਤੇ ਹੋਏ ਆ ਉਹ ਬਿਆਨ, ਉਹਦੇ ਵਿੱਚ ਸਾਰਾ ਕੁਝ ਲਿਖਿਆ, ਕਿਉਂਕਿ ਇੱਕ ਵਾਰੀ ਤਾਂ ਭਗਦੜ ਹੀ ਮੱਚ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਸਾਡੇ ਨਾਲ ਕੀ ਹੋ ਗਿਆ।
ਜੀ
ਜਦੋਂ ਪੁਲਿਸ ਨੇ ਛੱਡਿਆ, ਉਦੋਂ ਆ ਕੇ ਉਹਨਾਂ ਨੇ ਪੜਤਾਲ ਕੀਤੀ ਆ, ਘਰ ਫਰੋਲੇ ਆ, ਉਹਦੇ ਆਧਾਰ ਦੇ ਉੱਤੇ ਬੰਦੇ ਕਿਹੜੇ ਕਿਹੜੇ ਸੀ, ਬੰਦੇ ਜ਼ਖਮੀ ਹੋਏ ਆ, ਬੰਦਿਆਂ ਦੇ ਕਾਰਤੂਸ ਲੱਗੇ ਹੋਏ ਆ, ਉਹਨਾਂ ਦੀ MLR ਬਣੀ ਹੋਈ ਆ, ਮੈਡੀਕਲ 'ਚ ਦਾਖਲ ਆ ਉਹ ਬੰਦੇ।
ਜੀ।
ਪਹਿਲਾਂ ਉਹ ਬੰਦੇ ਦੀ ਤੁਹਾਨੂੰ ਅਸੀਂ ਵੀਡੀਓ ਵੀ ਸੁਣਾਵਾਂਗੇ। ਉਹ
ਇੱਕ ਜਣੇ ਦਾ ਕਿਸੇ ਦਾ ਨਾਮ ਹੈ ਜਿਹਨੂੰ ਗੋਲੀ ਵੱਜੀ ਹੈ, ਕੁਲਦੀਪ ਰਾਜਾ।
ਇੱਕ ਜਣਾ ਨਹੀਂ ਜੀ, ਨਹੀਂ ਜੀ ਕੁਲਦੀਪ ਨਹੀਂ, ਚਲੋ ਉਹ ਹੈਗੇ ਆ ਜੀ 6-7 ਬੰਦਿਆਂ ਦੇ ਗੋਲੀਆਂ ਲੱਗੀਆਂ ਨੇ। ਬੰਦਾ ਉਹ ਪਹਿਲਾਂ ਵੀਡੀਓ ਦੇ ਵਿੱਚ ਸ਼ਰੇਆਮ ਕਹਿ ਰਿਹਾ, ਜੇ ਕਿਸੇ ਬੰਦੇ ਤੇ ਗੋਲੀ ਲੱਗੀ ਹੋਵੇ ਤਾਂ ਸਾਨੂੰ ਅੰਦਰ ਦੇ ਦਿਓ, ਸਾਡੇ ਤੇ ਪਰਚਾ ਕਰ ਦਿਓ।
ਜੀ।
ਹੁਣ ਜਦੋਂ ਪਰਚਾ ਹੋ ਗਿਆ, ਹੁਣ ਫਿਰ ਪਰਚੇ ਦਾ ਸਾਹਮਣਾ ਕਰਨ ਉਹ ਚਾਹੀਦਾ ਵੀ ਕਾਨੂੰਨ ਨੂੰ ਆਪਦਾ ਕੰਮ ਕਰਨ ਦਿਓ, ਠੀਕ ਹੈ ਨਾ। ਇਸ ਕਰਕੇ ਉਹਨਾਂ ਦੀ ਗ੍ਰਿਫਤਾਰੀ ਬਹੁਤ ਜ਼ਰੂਰੀ ਆ।
ਪੁਲਿਸ ਲੱਜ ਰਹੀ ਹੈ, ਪੁਲਿਸ ਵਾਲੇ ਕਹਿੰਦੇ ਹੈਗੇ
ਪੁਲਿਸ ਵਾਲੇ ਕਹਿੰਦੇ ਆ ਜੀ ਅਸੀਂ ਲੱਗੇ ਹੋਏ ਆ, ਪਰ ਸਾਨੂੰ ਅਸੀਂ ਪੁਲਿਸ ਨੂੰ ਵੀ, SSP ਨੂੰ ਵੀ ਕੱਲ੍ਹ ਕਹਿ ਕੇ ਆਏ ਆ ਵੀ ਜੀ ਮਤਲਬ ਤਸੱਲੀ ਬਖਸ਼ ਢੰਗ ਦੇ ਨਾਲ ਉਹਨਾਂ ਦਾ ਕਰੋ, ਹੋਰ ਬੰਦੇ ਵੀ ਨਾਲ ਸ਼ਾਮਲ ਨੇ, 30-35 ਦੇ ਵਿੱਚ ਜ਼ਿਕਰ ਆ, ਜੇ ਉਹ ਦੋ ਭੱਜ ਗਏ ਬਾਕੀਆਂ ਨੂੰ ਤਾਂ ਨਹੀਂ ਕੁਛ ਹੋਇਆ ਵਾ, ਤੁਸੀਂ ਉਹਨਾਂ ਨੂੰ ਫੜ ਲਓ, ਠੀਕ ਹੈ ਨਾ। ਅਸੀਂ ਦੇਖੋ ਸਾਡੀਆਂ ਜਥੇਬੰਦੀਆਂ ਦਾ, ਸਾਡੇ ਲੋਕਾਂ ਦਾ ਇਹ ਨਹੀਂ ਹੈਗਾ ਜਿਵੇਂ ਲੋਕ ਕਹਿੰਦੇ ਆ ਵੀ ਔਰਤਾਂ ਫੜ ਲਿਓ, ਫਲਾਣਾ ਫੜ ਲਓ, ਅਸੀਂ ਬਿਲਕੁਲ ਨਹੀਂ ਕਹਿੰਦੇ ਉਹ ਗੱਲ, ਠੀਕ ਹੈ ਨਾ।
ਜਿਹੜੇ।
ਹੁਣ ਜਿੰਨਾ ਚਿਰ ਜਿਹੜੇ ਅਸਲ ਦੋਸ਼ੀ ਆ ਉਹਦਾ ਫਿਰਦੇ ਆ ਪਾਸੇ, ਅਸਲ ਦੋਸ਼ੀ ਤਾਂ MLA ਦੇ ਉਹ ਗਮਦੂਰ ਸਿੰਘ ਆ।
ਹਾਂਜੀ।
MLA ਸਾਹਿਬ ਤਾਂ ਆਪਦੀਆਂ ਮਤਲਬ ਮੌਜਾਂ ਮਾਣਦੇ ਆ, ਉਹਨਾਂ ਦੇ ਆਂਚ ਹੀ ਕੋਈ ਗੱਲ ਦੀ ਨਹੀਂ ਹੈਗੀ, ਸਾਰੇ ਕੁਛ ਦਾ ਜ਼ਿੰਮੇਵਾਰ ਉਹ ਆ, ਠੀਕ ਹੈ ਨਾ। ਇਸ ਕਰਕੇ ਸਾਡੀ ਤਾਂ ਮੰਗ ਇਹ ਵੀ ਅਸੀਂ SSP ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀ ਤਾਂ ਕਿਹਾ ਵੀ MLA ਤੇ ਪਰਚਾ ਦਰਜ ਕਰੋ ਜਿਹਨੇ ਸਾਰਾ ਕੁਝ ਕਰਵਾਇਆ।
ਉਹ MLA ਸਾਹਿਬ ਤਾਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਕਿਤੇ ਜੁੜੇ ਹੋਏ ਨਹੀਂ ਹੋਣੇ ਵੈਸੇ ਤਾਂ, ਮਤਲਬ ਅਸੀਂ ਜੇ ਪੁਲਿਸ ਨੂੰ ਪਰਚਾ ਪਾਉਣ ਲਈ ਕਹਿ ਰਹੇ, ਸਾਨੂੰ ਕੁਝ ਤਾਂ ਦੇਣਾ ਪਊਗਾ ਨਾ।
ਡਾਇਰੈਕਟਰੀ ਨਹੀਂ ਹੁੰਦੇ ਜੀ, ਦੇਖੋ ਸਾਡੇ ਤੇ ਨਹੀਂ ਜੀ, ਦੇਖੋ ਸਰ ਸੁਣੋ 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 ਬੇਨਤੀ, ਸਾਡੇ ਤੇ ਜਦੋਂ ਪੁਲਿਸ ਨੇ ਕਰਨਾ ਹੁੰਦਾ ਨਾ ਜੀ, ਸਾਡੇ ਬੰਦਿਆਂ ਦੀ ਅੰਮ੍ਰਿਤਸਰ ਦੇ ਵਿੱਚ ਲੜਾਈ ਹੋਈ, ਸਾਡੇ ਬੰਦੇ ਕੁੱਟੇ ਗਏ, ਸਾਡੇ ਤੇ ਬਠਿੰਡੇ ਬੈਠਿਆਂ ਦੇ ਪਰਚਾ ਦਰਜ, ਸਾਡੀਆਂ ਜਥੇਬੰਦੀਆਂ ਦੇ, ਨਹੀਂ ਨਹੀਂ, ਸਾਡੀਆਂ ਜਥੇਬੰਦੀਆਂ ਦੇ ਸਾਡੇ ਤੇ 120 ਬੀ ਦੇ ਤਹਿਤ ਪਰਚਾ ਦਰਜ ਕਰਤਾ ਬਠਿੰਡੇ ਬੈਠਿਆਂ ਨੇ, ਵੀ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹਨਾਂ ਨੇ ਆਹ ਕੰਮ ਕੀਤਾ ਪੁਲਿਸ ਦੇ ਖਿਲਾਫ, ਜਦੋਂ ਪੁਲਿਸ ਕਰਨਾ ਚਾਹੇ, ਠੀਕ ਹੈ ਨਾ।
ਹਾਂਜੀ। ਜੀ। ਸਾਡੇ ਬੰਦੇ ਤੋਂ ਕਹਿਣ ਦਾ ਮਤਲਬ ਵੀ ਪਿੰਡ ਦੇ ਕੀ ਜੀ ਜੀ ਕਿਹੜੀ ਪੁਲਿਸ ਨੇ ਕਰਿਆ ਸੀ, ਕਿਹੜੀ ਜਗ੍ਹਾ?
ਅੰਮ੍ਰਿਤਸਰ ਵਾਲੀ ਨੇ ਕੀਤਾ ਸੀ ਸਾਡੇ ਖਿਲਾਫ ਜੀ, ਬਠਿੰਡੇ ਬੈਠਿਆਂ ਦੇ।
ਬੈਠੇ ਬਠਿੰਡੇ ਆ।
ਚਲੋ ਜਨਰਲ ਗੱਲਾਂ ਹੋ ਗਈਆਂ। ਦੇਖੋ ਮੈਂ ਨਹੀਂ, ਮੈਂ ਦੇਖੋ ਇਸ ਪਿੰਡ ਦੀ ਜਦੋਂ ਆਇਆ ਮੈਂ ਇਸ ਪਿੰਡ ਨਹੀਂ, ਦੇਖੋ ਬਾਕੀ ਤਾਂ ਬਹੁਤ ਸਾਰੀਆਂ ਹੋ ਜਾਂਦੀਆਂ ਨਾ।
ਨਹੀਂ, ਜਨਰਲ ਨਹੀਂ ਜੀ, ਠੋਸ ਹੈ। ਦੇਖੋ, ਜੇ ਕਰਨਾ ਚਾਹੋ, ਸੁਣੋ ਸੁਣੋ, ਸਾਡੀ ਬੇਨਤੀ ਸੁਣੋ ਜੀ। ਜੇ ਪੁਲਿਸ ਕਰਨਾ ਚਾਹੇ, ਸਰਕਾਰ ਕਰਨਾ ਚਾਹੇ, ਐਮਐਲਏ ਦੇ ਖਿਲਾਫ ਪਰਚਾ ਹੋਣਾ ਕੋਈ ਖਾਸ ਗੱਲ ਨਹੀਂ ਬਣਦੀ ਗੀ। ਤੇ ਦੂਜੀ ਗੱਲ ਇਹ ਹੈਗੀ ਵੀ ਜਿਹੜੇ ਬੰਦੇ ਹੁਣ ਪਰਚੇ 'ਚ ਆ ਗਏ, ਉਹਨਾਂ ਦੇ ਬਿਆਨ ਦਿੱਤੇ ਗਏ ਆ। ਸਾਡੀ ਮੰਗ ਆ ਪੁਲਿਸ ਤੋਂ ਵੀ ਉਹਨਾਂ ਬਿਆਨਾਂ, ਸੁਣੋ ਜੀ, ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਵਾਧਾ ਜੁਰਮ ਵੀ ਹੁੰਦਾ, ਠੀਕ ਹੈ ਨਾ।
ਦੇਖੋ ਜੇ
ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਹੋਰ ਜਿਹੜੇ ਕੋਈ ਦੋਸ਼ੀ ਆ, ਉਹ ਵੀ ਸਾਰੀ ਗੱਲ ਸਾਹਮਣੇ ਆਉਂਦੀ ਆ ਵੀ ਉਹ ਵੀ
ਆ ਨਹੀਂ, ਪੋਲੀਟੀਕਲ ਸਟੇਟਮੈਂਟ ਵਗੈਰਾ ਮੈਂ ਨਹੀਂ ਚਾਹਾਂਗਾ, ਤੁਸੀਂ ਦਿਓ ਜਿਹੜੀ ਜਨਰਲ ਜੀ ਹੈਗੀ, ਠੀਕ ਹੈ।
ਪੋਲੀਟੀਕਲ ਸਟੇਟਮੈਂਟ ਨਹੀਂ ਜੀ ਇਹ।
ਨਹੀਂ ਨਹੀਂ ਨਹੀਂ, ਇਹ ਨਾ ਬਹੁਤ ਪੋਲੀਟੀਕਲ ਸਟੇਟਮੈਂਟ ਹੈਗੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਹੈ। ਉਹਦੇ ਵਿੱਚ ਕਈ ਸਾਰੇ, ਜੇ ਮੈਂ ਤੁਹਾਡੇ ਨਾਲ ਚਰਚਾ ਕਰਾਂਗਾ, ਇਕੱਲੇ ਬੈਠ ਕੇ ਕਰਾਂਗਾ, ਠੀਕ ਹੈ।
ਇਕੱਲੇ ਕਰ ਲਓ ਜੀ, ਕੋਈ ਗੱਲ ਨਹੀਂ।
ਵੀ ਮਤਲਬ ਕਿਸ ਤਰ੍ਹਾਂ ਕੀ ਕਾਨੂੰਨ ਵੀ ਕਿਵੇਂ ਕੰਮ ਕਰੂਗਾ, ਕੋਰਟ ਕਿਵੇਂ ਕੰਮ ਕਰੂਗੀ। ਮੈਂ ਕਹਿ ਦਵਾਂ ਜੀ ਪਰਚਾ ਪਾ ਦਿਓ ਤੇ ਪੁਲਿਸ ਨੇ ਲਿਜਾ ਕੇ ਜਦੋਂ ਕੋਰਟ 'ਚ ਪੇਸ਼ ਕਰਨਾ ਹੈਗਾ ਉਹਨੂੰ, ਤੇ ਕੋਰਟ ਨਹੀਂ ਉਹਨੂੰ ਕਹੂਗੀ ਜਦੋਂ ਕੁਛ ਹੈ ਹੀ ਨਹੀਂ ਤੂੰ ਕਿਵੇਂ ਲੈ ਆਇਆ ਇਹਨੂੰ?
ਉਹ ਤਾਂ ਉਹਨਾਂ ਦੇ ਲਿੰਕ ਨਿਕਲ ਆਉਣਗੇ ਜੀ, ਫੋਨ ਉਹਨਾਂ ਦਿਨਾਂ ਦੇ ਵਿੱਚ ਚੱਲਦੇ ਆ ਸਭ ਕੁਝ, ਠੀਕ ਆ ਨਾ।
ਆਏ ਨਹੀਂ ਨਾ ਜਿਹੜਾ ਹੈਗਾ, ਤਾਂ ਹੀ ਮੈਂ ਕਹਿ ਰਿਹਾ ਨਾ ਜਿਹੜਾ ਉਹ ਫੈਕਟਸ
ਬਣਦੇ ਆ ਜੀ, ਉਹ ਕੇਸ ਬਣ ਜਾਂਦੇ ਆ, ਪ੍ਰਾਈਮਾ ਫੇਸੀ ਚ ਸਭ ਕੁਝ ਹੁੰਦਾ ਜੀ, ਜਦੋਂ ਜਦੋਂ ਬਣਾਉਣਾ ਚਾਹੇ ਪੁਲਿਸ, ਠੀਕ ਹੈ ਨਾ।
ਤੱਥ ਜਿਹੜੇ ਤੱਥ ਜਿਹੜੇ ਆ ਉਹਨਾਂ ਦੀ ਅਸੀਂ ਗੱਲਾਂ ਗੱਲ ਬਸ ਕਰਾਂਗੇ, ਜਿਹੜਾ ਹੈ ਅਸੀਂ ਜਨਰਲ ਉਹਦੇ ਪਰ ਨਹੀਂ ਜਾਣਾ।
ਨਹੀਂ, ਅਸੀਂ ਤੱਥਾਂ ਦੀ ਗੱਲ ਹੀ ਕਰਦੇ ਹਾਂ ਜੀ। ਤੱਥਾਂ 'ਚ ਅਸੀਂ ਕਹਿੰਦੇ ਆ ਉਹਨਾਂ ਨੇ ਕਢਵਾ ਲਓ ਉਹਦੇ ਨਾਲ, ਐਮਐਲਏ ਨਾਲ ਫੋਨ ਤੇ ਨਿਕਲ ਆਉਣਗੇ ਉਸ ਦਿਨ ਦੇ।
ਦੇਖੋ, ਇੱਕ ਤਾਂ ਸਾਨੂੰ ਸੀਵਰ ਦਾ ਹੱਲ ਕਰਨਾ ਹੀ ਕਰਨਾ ਤਾਂ ਕਿ ਸਾਡੀ ਅੱਗੇ ਤੋਂ ਲੜਾਈ ਨਾ ਹੋਵੇ, ਠੀਕ ਹੈ।
ਹਾਂਜੀ, ਅਸੀਂ ਕਹਿਣੇ ਆਏ ਹੋ ਵੀ ਬੇਸਿਕਲ
ਤੁਸੀਂ ਵੀ ਆਹੀ ਕਹਿੰਦੇ ਹੋ, ਜੇ ਉਹ ਹੱਲ ਹੋ ਜੂਗੀ ਤਾਂ ਸਾਨੂੰ ਇੰਨੀ ਜਥੇਬੰਦੀਆਂ ਦੀ ਲੋੜ ਨਹੀਂ ਪਊਗੀ ਵੀ ਸਾਡੇ ਕੋਲ ਅੰਮ੍ਰਿਤਸਰ ਤੋਂ ਲੋਕੀ ਆਉਣ ਤੇ ਮੋਗੇ ਤੋਂ ਆਉਣ।
ਪਾ ਦਿਆਂਗੇ ਸਰ, ਮਤਾ ਪਾ ਦਾਂਗੇ। ਉਹ ਤਾਂ ਫਿਰ ਗਰੀਬ ਦੀ ਆਵਾਜ਼ ਉਠਾਉਣ ਵਾਸਤੇ ਤਾਂ ਕੋਈ ਤਾਂ ਫਿਰ ਮਦਦ ਕਰਦਾ ਹੀ ਹੈ।
ਸਾਰੇ ਕੋਈ ਆਬਜੈਕਸ਼ਨੇਬਲ ਗੱਲ ਤਾਂ ਹੈ ਨਹੀਂ ਜੇ ਆ ਗਏ ਲੋਕ।
ਪਹਿਲਾਂ ਤਾਂ ਸਰ ਕਿਸੇ ਨੂੰ ਸਾਡਾ ਕੋਈ ਪਤਾ ਨਹੀਂ ਲੱਗਿਆ ਵੀ ਚੰਦ ਭਾਨ ਤੇ ਇੰਨੇ ਅਤਿਆਚਾਰ ਹੋਈ ਜਾਂਦਾ ਨਾ ਕਿਸੇ ਨੇ।
ਤੁਸੀਂ ਵੀ ਤਾਂ ਆਈ ਹੋ।
ਅਸੀਂ ਤਾਂ ਤੁਸੀਂ ਕਹੋਗੇ ਅਸੀਂ ਤੁਹਾਡੇ ਕੋਲ ਆ ਜਾਵਾਂਗੇ, ਜਦੋਂ ਮਰਜ਼ੀ ਸੱਦ ਲਓ,
ਨਹੀਂ ਨਹੀਂ, ਤੁਸੀਂ ਵੀ ਤਾਂ ਕਿਸੇ ਜ਼ਿਲ੍ਹੇ ਚੋਂ ਹੀ ਹੋ ਜੀ। ਮੈਂ ਵੈਸੇ ਹੀ ਗੱਲ ਨਾਰਮਲੀ ਕਰ ਰਿਹਾ।
ਤੁਸੀਂ ਸਾਨੂੰ ਜਦੋਂ ਮਰਜ਼ੀ ਸੱਦ ਲਓ, ਅਸੀਂ ਆ ਜਾਵਾਂਗੇ
ਅਸੀਂ ਤਾਂ ਆਪ ਕਹਿੰਦੇ ਪੰਜਾਬ 'ਚ ਕੋਈ ਮਰਜ਼ੀ ਆਵਾਜ਼ ਮਾਰੇ ਸਾਨੂੰ, ਜਿੱਥੇ ਧੱਕਾ ਹੁੰਦਾ ਅਸੀਂ ਖੜੇ ਹਾਂ ਜੀ ਨਾਲ।
ਜੀ।
ਸਰ ਜੀ, ਅਸੀਂ ਹਜੇ ਵੀ ਇਹ ਗੱਲ ਨੂੰ
ਦੇਖੋ, ਮਸਲਾ ਹੱਲ ਹੁੰਦਾ ਜੀ, ਪਾਣੀ ਵਾਲਾ ਕਰ ਦਿਓ, ਉਹਨਾਂ ਦੀ
ਨਹੀਂ ਦੇਖੋ,
ਸੋਚ ਰਹੇ ਹਾਂ।
ਗ੍ਰਿਫਤਾਰੀ ਕਰਵਾਓ।
ਤੁਸੀਂ ਨਾ ਮੈਨੂੰ ਹੋਰ ਕੁਝ ਨਹੀਂ, ਤੁਸੀਂ ਆ ਕਹਿ ਰਹੇ ਹੋ ਜੀ ਆ ਨਹੀਂ, ਆਏ ਨਹੀਂ ਹੋ ਸਕਦਾ।
ਸਰ, ਅਸੀਂ ਵੀ ਇਸ ਗੱਲ ਨੂੰ ਹਜੇ ਤੱਕ ਸੋਚ ਰਹੇ ਹਾਂ ਵੀ ਅੱਜ ਇੰਨੇ ਦਿਨ ਬੀਤ ਚੁੱਕੇ ਆ, ਪ੍ਰਸ਼ਾਸਨ ਤੋਂ ਉਹ ਕਿੰਨੀ ਕੁ ਦੂਰ ਪਹੁੰਚ ਚੁੱਕੇ ਆ।
ਜਦੋਂ ਆ ਨਹੀਂ ਹੋ ਸਕਦਾ ਫਿਰ ਸਾਨੂੰ ਬੈਠਣ ਦੀ ਲੋੜ ਕੀ ਹੈਗੀ?
ਨਹੀਂ, ਅਸੀਂ
ਨਾਲੇ ਹਾਲਾਂਕਿ
ਅਸੀਂ ਤਾਂ ਹੱਲ ਲੱਭੇ ਨੇ।
ਤਾਂ ਕਿਹਾ ਨਹੀਂ ਜੀ
ਅਸੀਂ
ਪ੍ਰਸ਼ਾਸਨ ਦਾ
ਹੋ ਨਹੀਂ ਸਕਦਾ,
ਤਾਂ ਤੁਹਾਨੂੰ ਕੋਈ ਗੱਲ ਕੱਟੀ
ਵੀ ਨੁਕਸਾਨ ਹੋਇਆ ਇਸ ਚੀਜ਼ 'ਚ।
ਅਸੀਂ ਤਾਂ ਕਿਹਾ ਨਹੀਂ ਵੀ ਹੋ ਨਹੀਂ ਸਕਦਾ।
ਨਹੀਂ ਤੁਹਾਡੀ ਜੀ। ਅਸੀਂ
ਨਹੀਂ, ਤੁਸੀਂ ਦੱਸਿਆ, ਮੈਂ ਕੱਟਣ ਦੀ ਤਾਂ ਗੱਲ ਮਤਲਬ ਤੁਸੀਂ ਕੱਟਣ ਨੂੰ ਜੋ ਮਰਜ਼ੀ ਕਹੋ, ਬੁਰਾ ਨਹੀਂ ਮੰਨਾਂਗੇ
ਨਹੀਂ ਸਰ, ਅਸੀਂ ਤਾਂ ਇਹ ਕਹਿ ਰਹੇ ਹਾਂ,
ਹੱਲ ਕਰਨ ਵਾਸਤੇ ਹੀ ਤੁਸੀਂ ਵੀ ਆਏ, ਅਸੀਂ ਵੀ ਹੱਲ ਕਰਨ ਵਾਸਤੇ ਹੀ ਬੈਠੇ ਹਾਂ ਜੀ ਇੱਥੇ।
ਜੀ।
ਜੋ ਹੋ ਸਕਦਾ ਦੱਸੋ, ਕਿਉਂਕਿ ਪੰਚਾਇਤ ਨਾਮਾ ਤਾਂ ਪਾ ਦੂਗੀ।
ਤੇ ਉਹੀ ਮੈਂ ਕਹਿ ਰਿਹਾ, ਦੇਖੋ ਅਸੀਂ ਉਸ ਗੱਲ ਦੇ
ਹਾਂਜੀ।
ਪਵਾ ਦਿੰਦੇ ਆ ਮਤਾ ਜੀ।
ਉੱਪਰ ਆ ਗਏ ਸੀ ਕਿ ਉਹ ਵੀਰ ਜੀ ਕਹਿੰਦੇ ਆ ਜੀ ਉਹ ਵਾਲਾ ਜੇ ਹਿੱਸਾ ਪੱਟ ਕੇ ਅਸੀਂ ਕਰ ਦਈਏ ਤਾਂ ਮੁਸ਼ਕਲ ਖਤਮ ਹੋ ਜਾਂਦੀ ਹੈ।
ਨਹੀਂ, ਇਹਨਾਂ ਨੇ ਨਹੀਂ ਕਰਨਾ। ਦੇਖੋ।
ਨਹੀਂ, ਅਸੀਂ ਮਤਲਬ ਕਿ ਪ੍ਰਸ਼ਾਸਨ ਕਰ ਦੇਵੇ
ਹਾਂ,
ਹੂੰ।
ਵੀ ਉਹ ਇੱਕ ਹੱਲ ਹੋ ਜਾਂਦਾ ਹੈ। ਮੈਂ ਉਹਦੇ ਇਲਾਵਾ ਪੁੱਛਿਆ ਕੋਈ ਦੂਜਾ ਹੱਲ ਵੀ ਹੈਗਾ?
ਚਲੋ ਪੰਚਾਇਤ।